ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਪੰਜਾਬ ਸਰਕਾਰ ਦੀ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਜਿਹੜਾ ਕਿ 36 ਤੇ 42 ਕਿਸ਼ਤਾਂ ਦੇ ਵਿੱਚ ਪਿਛਲੇ 5.5 ਸਾਲਾਂ ਦਾ ਏਰੀਅਰ ਦੇਣ ਦਾ ਮਾਮਲਾ ਜਿਹੜਾ ਕਿ ਆਇਆ ਸੀਗਾ। ਪੰਜਾਬ ਸਰਕਾਰ ਦੇ ਵੱਲੋਂ ਇਸ ਸਬੰਧ ਦੇ ਵਿੱਚ ਇੱਕ 18 ਫਰਵਰੀ 2025 ਨੂੰ ਜਿਹੜਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਤਾਂ ਇਹਦੀ ਜਿਹੜੀ ਅਨੋਮਲੀ ਹੋਣ ਦਾ ਕਾਰਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੈਨਸ਼ਨਰਸ ਨੇ, ਉਹਨਾਂ ਨੂੰ ਏਰੀਅਰ ਦੀ ਪਹਿਲੀ ਕਿਸ਼ਤ ਨਸੀਬ ਨਹੀਂ ਸੀ ਹੋਈ ਸੀ। ਸੋ ਦੋਸਤੋ, ਦੂਸਰੇ ਪਾਸੇ ਮੁਲਾਜ਼ਮਾਂ ਨੂੰ ਤੇ ਸਰਕਾਰ ਨੇ ਪਹਿਲਾਂ ਹੀ 1 ਅਪ੍ਰੈਲ 2026 ਨੂੰ 26 ਤੇ ਜਿਹੜਾ ਸੁੱਟ ਦਿੱਤਾ ਸੀਗਾ, ਪਹਿਲੀ ਕਿਸ਼ਤ ਉਦੋਂ ਮਿਲੇਗੀ। ਸੋ ਇਹ ਸਾਰੇ ਰੌਲੇ ਦੇ ਵਿੱਚ ਹੁਣ ਜਿਹੜਾ ਕਿ ਪੰਜਾਬ ਸਰਕਾਰ ਯੂਨੀਅਨ ਦੇ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਇੱਕ ਮੈਮੋਰੰਡਮ ਦੇ ਕੇ ਇਹ ਮੁੱਦਾ ਜਿਹੜਾ ਹੈ ਪ੍ਰਿੰਸੀਪਲ ਸਕੱਤਰ ਦੇ ਵਿੱਤ ਮੂਹਰੇ ਦੇ ਰੱਖਿਆ ਹੈ, ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ 75 ਸਾਲ ਤੋਂ ਲੈ ਕੇ 85 ਸਾਲ ਤੱਕ ਜਿਹੜੇ ਪੈਨਸ਼ਨਰਸ ਨੇ, ਉਹਨਾਂ ਦਾ ਕੋਈ ਰੌਲਾ ਨਹੀਂ ਹੈਗਾ ਔਰ ਇਸੇ ਤਰ੍ਹਾਂ ਜਿਹੜੇ 31 ਦਸੰਬਰ 2015 ਤੱਕ ਰਿਟਾਇਰ ਹੋ ਗਏ ਨੇ, ਉਹਨਾਂ ਦਾ ਕੋਈ ਵੀ ਰੌਲੇ ਵਾਲਾ ਮਾਮਲਾ ਨਹੀਂ ਹੈਗਾ। ਪਰ ਜਿਹੜੇ ਮੁਲਾਜ਼ਮ ਜਿਹੜੇ ਨੇ, ਪੈਨਸ਼ਨਰਸ ਜਿਹੜੇ ਨੇ, 14-15 ਦੇ ਵਿੱਚ ਜਿਹੜੇ ਕਿ ਰਿਟਾਇਰ ਉਹਨਾਂ ਨੇ ਹੋਣਾ ਸੀਗਾ, ਉਹ ਸਰਕਾਰੀ ਜਿਹੜੇ ਹਦਾਇਤਾਂ ਮੁਤਾਬਕ ਵਾਧੂ ਜਿਹੜਾ ਉਹਨਾਂ ਨੇ ਸਰਵਿਸ ਕੀਤੀ ਹੈ ਔਰ ਉਸੇ ਦੇ ਦੌਰਾਨ ਜਦੋਂ ਕਿ ਉਹ 1 ਜਨਵਰੀ 2016 ਤੋਂ ਬਾਅਦ ਰਿਟਾਇਰ ਹੋਏ ਨੇ ਤੇ ਉਹਨਾਂ ਦਾ ਜਿਹੜਾ ਮੁੱਦਾ ਹੈਗਾ ਜਿਹੜਾ ਕਿ ਮੁਸ਼ਕਲਾਂ ਦੇ ਵਿੱਚ ਫਸ ਗਿਆ ਸੀਗਾ, ਕਿਉਂਕਿ ਜਿਹੜੀ ਸਰਵਿਸ ਆ ਉਹਨਾਂ ਦੀ ਬਤੌਰ ਮੁਲਾਜ਼ਮ ਹੈ, ਉਹ ਡੀਡੀਓ ਦੇ ਉਹਨਾਂ ਦਾ ਜਿਹੜਾ ਏਰੀਅਰ ਦੇਣ ਦਾ ਤੇ ਫਿਰ ਜਦੋਂ ਉਹ ਪੈਨਸ਼ਨ ਹੋ ਜਾਂਦੇ ਨੇ ਰਿਟਾਇਰ ਹੋਣ ਤੋਂ ਬਾਅਦ, ਤੇ ਫਿਰ ਉਹਦਾ ਜਿਹੜਾ ਏਰੀਅਰ ਦੀ ਕਿਸ਼ਤ ਜਿਹੜੀ ਹੈ ਬੈਂਕ ਨੇ ਬਣਾਉਣੀ ਹੈ ਔਰ ਨਾ ਡੀਡੀਓ ਕੋਈ ਜ਼ਿੰਮੇਵਾਰੀ ਲੈ ਰਿਹਾ ਹੈ ਤੇ ਦੂਸਰੇ ਪਾਸੇ ਬੈਂਕ ਵੀ ਜਿਹੜਾ ਹੈ ਮੁਸ਼ਕਲਾਂ, ਬੈਂਕਾਂ ਵੀ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਨੇ, ਜਿਹਦੇ ਕਰਕੇ ਇਸ ਵਰਗ ਦੇ ਨਾਲ ਸੰਬੰਧਿਤ ਜਿਹੜੇ ਵੀ ਪੈਨਸ਼ਨਰਸ ਨੇ, ਉਹਨਾਂ ਨੂੰ ਹਲੇ ਤੱਕ ਕੋਈ ਵੀ ਏਰੀਅਰ ਦੀ ਕਿਸ਼ਤ ਰਿਲੀਜ਼ ਨਹੀਂ ਹੋਈ ਹੈ। ਔਰ ਦੂਸਰੇ ਪਾਸੇ ਇਸ ਮੈਮੋਰੰਡਮ ਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੇ ਮੁਲਾਜ਼ਮ ਰੂਟੀਨ ਦੇ ਵਿੱਚ 1 ਜਨਵਰੀ 2016 ਤੋਂ ਬਾਅਦ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਦਾ ਏਰੀਅਰ ਵੀ ਜਿਹੜਾ ਕਿ ਹਵਾ ਦੇ ਵਿੱਚ ਹੀ ਲਟਕਿਆ ਪਿਆ ਹੈ, ਕਿਉਂਕਿ ਉਹਨਾਂ ਦੀ ਜਿਹੜੀ 1/1/2016 ਤੋਂ ਬਾਅਦ ਜਿੰਨੀ ਉਹਨਾਂ ਨੇ ਬਤੌਰ ਮੁਲਾਜ਼ਮ ਸਰਵਿਸ ਕੀਤੀ ਹੈ, ਉਹਦਾ ਏਰੀਅਰ ਡੀਡੀਓ ਨੇ ਬਣਾਉਣਾ ਹੁੰਦਾ ਹੈ ਤੇ ਜਦੋਂ ਫਿਰ ਉਹ ਰਿਟਾਇਰ ਹੋ ਜਾਂਦੇ ਨੇ, ਫਿਰ ਬੈਂਕ ਵਾਲਿਆਂ ਨੇ ਬਣਾਉਣਾ ਹੁੰਦਾ ਹੈ ਔਰ ਆਪਸੀ ਤਾਲਮੇਲ ਨਾ ਹੋਣ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਸ ਵਰਗਾਂ ਨਾਲ ਸੰਬੰਧਿਤ ਪੈਨਸ਼ਨਰਸ ਨੇ, ਉਹਨਾਂ ਨੂੰ ਪੈਨਸ਼ਨਰਸ ਦਾ ਜਿਹੜਾ ਏਰੀਅਰ ਸੀ, ਪੈਨਸ਼ਨ ਰਿਵਾਈਜ਼ ਦਾ ਜਿਹੜਾ, ਉਹਦੀ ਕੋਈ ਕਿਸ਼ਤ ਨਹੀਂ ਮਿਲੀ। ਉਹਨੇ ਇਸ ਦੇ ਵਿੱਚ ਜਿਹੜਾ ਮੈਮੋਰੰਡਮ ਦੇ ਵਿੱਚ ਇੱਕ ਤਰਕ ਦਿੱਤਾ, ਦੱਸਿਆ ਗਿਆ ਕਿ ਵੀ 18 ਫਰਵਰੀ 2025 ਦੀ ਜਿਹੜੀ ਨੋਟੀਫਿਕੇਸ਼ਨ ਦੇ ਪਾਰਟ ਡੀ ਦੇ ਵਿੱਚ ਬੜਾ ਹੀ ਸਪਸ਼ਟ ਜਿਹੜਾ ਲਿਖਿਆ ਹੈ ਕਿ ਲੀਵ ਇਨਕੈਸ਼ਮੈਂਟ ਦੇ ਇਹ ਹੱਕਦਾਰ ਨੇ ਅਤੇ ਜਦੋਂ ਲੀਵ ਇਨਕੈਸ਼ਮੈਂਟ ਦੇ ਹੱਕਦਾਰ ਨੇ ਤਾਂ ਉਹ ਮੁਲਾਜ਼ਮ ਥੋੜ੍ਹਾ ਹੋਊਗਾ, ਉਹ ਤਾਂ ਪੈਨਸ਼ਨਰ ਹੋਏਗਾ। ਭਾਵ ਕਿ ਇਹ ਪ੍ਰੇਮ ਚਾਵਲਾ ਨੇ ਆਪਣੇ ਮੈਮੋਰੰਡਮ ਦੇ ਵਿੱਚ ਦੱਸਣ ਦਾ ਯਤਨ ਕੀਤਾ ਹੈ ਵੀ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਪਾਰਟ ਡੀ ਹੈ, ਉਹਦੇ ਵਿੱਚ ਜਿਹੜੇ ਪੈਨਸ਼ਨ ਜਿਹੜਾ ਕਿ ਮੰਨਿਆ ਗਿਆ ਹੈ, ਪਰ ਉਹਨਾਂ ਨੂੰ ਏਰੀਅਰ ਦੇਣ ਵੇਲੇ ਉਹਨਾਂ ਨੂੰ ਮੁਲਾਜ਼ਮ ਦਾ ਜਿਹੜਾ ਟੈਗ ਲਗਾ ਕੇ ਉਲਝਾਇਆ ਜਾ ਰਿਹਾ ਹੈ। ਔਰ ਇਸੇ ਤਰ੍ਹਾਂ ਇੱਕ ਹੋਰ ਗੱਲ ਵੀ ਦੱਸੀ ਗਈ ਹੈ, ਜਦੋਂ ਇਸ ਨੋਟੀਫਿਕੇਸ਼ਨ ਦੀ ਉਮਰ ਦੀ ਜਿਹੜੀ ਹੱਦ ਜਿਹੜੀ ਹੈ ਅਕਤੂਬਰ 2024 ਤੋਂ ਆ ਕੇ ਜਿਹੜੀ ਮਿਥੀ ਹੈ, ਤੇ ਫਿਰ ਉਹ ਮੁਲਾਜ਼ਮ ਕਿਵੇਂ ਹੋ ਗਏ? ਉਹਨਾਂ ਨੂੰ ਪੈਨਸ਼ਨ ਕਹਿ ਕੇ ਤੁਰੰਤ ਉਹਨਾਂ ਦਾ ਏਰੀਅਰ ਦੇਣਾ ਚਾਹੀਦਾ ਹੈ। ਇੱਕ ਹੋਰ ਗੱਲ ਕਹੀ ਹੈ ਵੀ ਜਿਹੜੇ ਪੰਜਾਬ ਸਰਕਾਰ ਦਾ ਜਿਹੜਾ ਸਿਸਟਮ ਹੈ, ਸੌਫਟਵੇਅਰ ਹੈ HRMS, ਜਿਹੜਾ ਕਿ ਪੇਮੈਂਟਾਂ ਨਾਲ ਸੰਬੰਧਿਤ ਹੈ, ਤਨਖਾਹਾਂ ਨਾਲ ਸੰਬੰਧਿਤ ਹੈ। ਇਹ ਦੱਸਿਆ ਗਿਆ ਕਿ ਮੈਂਬਰਾਂ ਦੇ ਵਿੱਚ ਇਸ ਸਿਸਟਮ ਦੇ ਰਾਹੀਂ ਏਰੀਅਰ ਬਣਾਉਣ ਦੀ ਕੋਈ ਵੀ ਤਜਵੀਜ਼ ਨਹੀਂ ਹੈ, ਨਾ ਭਾਵ ਏਰੀਅਰ ਬਣਾਉਣ ਦਾ ਇਹਦੇ ਵਿੱਚ ਇਹ ਵੀ ਜਿਹੜਾ ਸੌਫਟਵੇਅਰ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ ਔਰ ਜਿੰਨਾ ਚਿਰ ਇਹਨੂੰ ਅਪਡੇਟ ਨਾ ਕੀਤਾ, ਓਨਾ ਚਿਰ DDO ਜਿਹੜੇ ਨੇ ਏਰੀਅਰ ਬਣਾ ਹੀ ਨਹੀਂ ਸਕਦੇ। ਇਹ ਵੀ ਜਿਹੜਾ ਇੱਕ ਵੱਡੀ ਮੁਸ਼ਕਿਲ ਹੈ। ਸੋ ਆਖਿਰ ਦੇ ਵਿੱਚ ਇਸ ਮੈਮੋਰੰਡਮ ਦੇ ਵਿੱਚ ਜਿਹੜਾ ਪ੍ਰਮੁੱਖ ਸਕੱਤਰ ਵਿੱਤ ਨੂੰ ਅਪੀਲ ਕੀਤੀ ਹੈ, ਅਪੀਲ ਇਹ ਕੀਤੀ ਗਈ ਹੈ ਵੀ ਹਰੇਕ ਨੂੰ ਪੈਨਸ਼ਨ ਮੰਨ ਕੇ 1 ਅਪ੍ਰੈਲ 2025 ਤੋਂ ਉਹਨਾਂ ਨੂੰ ਏਰੀਅਰ ਦੀ ਪਹਿਲੀ ਕਿਸ਼ਤ ਜਿਹੜੀ ਹੈ ਦਿੱਤੀ ਜਾਵੇ ਅਤੇ ਨਾਲ ਇਹ ਵੀ ਮੰਗ ਕੀਤੀ ਗਈ ਹੈ ਕਿ ਪ੍ਰਮੁੱਖ ਵਿੱਤ ਸਕੱਤਰ ਕੋਲੋਂ ਵੀ ਜੇ ਬੈਂਕ ਕੋਈ ਇਹਦੇ ਸੰਬੰਧ ਦੇ ਵਿੱਚ ਕਲੈਰੀਫਿਕੇਸ਼ਨ ਲੋੜੀਂਦੇ ਨੇ, ਜੇ ਪੁੱਛਣਾ ਚਾਹੁੰਦੇ ਨੇ, ਤਾਂ ਇਹਨੂੰ ਕਲੀਅਰ ਕਰਕੇ ਸਾਰੇ ਬੈਂਕਾਂ ਨੂੰ ਰਿਵਾਈਜ਼ ਨਵੇਂ ਹੁਕਮ ਜਾਰੀ ਕੀਤੇ ਜਾਣ ਔਰ ਇਹ ਪੱਕਾ ਕੀਤਾ ਜਾਵੇ ਕਿ ਸਾਰੇ ਜਿਹੜੇ ਪੈਨਸ਼ਨਰ ਨੇ, ਭਾਵ ਉਹ 16 ਤੋਂ ਬਾਅਦ ਰਿਟਾਇਰ ਹੋਇਆ ਭਾਵੇਂ ਪਹਿਲਾਂ ਰਿਟਾਇਰ ਹੋਇਆ, ਉਹਨਾਂ ਨੂੰ ਅਪ੍ਰੈਲ 2025 ਤੋਂ ਪਹਿਲੀ ਕਿਸ਼ਤ ਦੇਣ ਦਾ ਪ੍ਰਬੰਧ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਧੰਨਵਾਦ ਜੀ।